मैं और मेरी बेटी यूके से इधर घूमने के लिए आए थे अमृतसर गोल्डन टेंपल जाने का था हम रिक्शा में बैठे थे और जब रस्ते में थे तो एक लड़के ने हमारा बैग स्नैच कर लिया वो रिक्शा वाला ने उसका पीछा किया लेकिन वो बाइक वाला मिला नहीं सो वो हमको अमृतसर पुलिस कंप्लेंट फाइल करने के लिए लेकर आया सो अमृतसर पुलिस ने हमारी बहुत मदद की चौबीस uh, घंटे में सभी ने हमारा वस्तु uh, मिल गई बहुत उसको हार्ड वर्क किया uh, मैं अमृतसर पुलिस को और कमिश्नर को और पंजाब पुलिस को बहुत धन्यवाद करती हूँ कि उसने 24 फोर आवर्स में हमारी खूब मदद की है आई रियली अप्रिशिएट थैंक यू सी एम साहब ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਸਟਰੀਟ ਕਰਾਈਮ ਤੇ ਡਰੱਗਸ ਉਹਦੇ ਤਹਿਤ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਕਰਦੇ ਹੋਏ ਦੋ ਸਨੇਚਿੰਗ ਦੀਆਂ ਵਾਰਦਾਤਾਂ ਸਾਡੇ ਏਰੀਆ ਚ ਰਿਪੋਰਟ ਹੋਈਆਂ ਸੀ ਇੱਕ ਪੀਐਸ ਸਿਵਲ ਲਾਈਨ ਇੱਕ ਪੀਐਸ ਮਜੀਠਾ ਰੋਡ ਜਿੱਥੇ ਇੱਕ ਫੋਰਨ ਨੈਸ਼ਨਲ ਸੀਗੇ ਇੱਕ ਮਦਰ ਐਂਡ ਡਾਟਰ ਸੀਗੇ ਇੰਗਲੈਂਡ ਤੋਂ ਜਿਹਨਾਂ ਦਾ ਨਾਮ ਹੈਗਾ ਮੈਡਮ ਰੇਖਾ ਔਰ ਉਹਦੀ ਬੇਟੀ ਅੰਜਲੀ ਔਰ ਦੂਸਰੇ ਜਿਹੜਾ ਮਜੀਠਾ ਰੋਡ ਤੇ ਵਾਰਦਾਤ ਹੋਈ ਸੀ ਉਹ ਪ੍ਰੇਮਤਾ ਕੁਰਾਇਸ਼ੀ ਮੈਡਮ ਨੇ ਜੋ ਮਰੀਸ਼ੀਸ ਤੇ ਰਹਿਣ ਵਾਲੇ ਸੀ ਨਾਗਰਿਕ ਇਹਨਾਂ ਦੋਨਾਂ ਦੇ ਪਰ ਸਨੈਚ ਹੋਏ ਸੀਗੇ ਜਦੋਂ ਈ ਰਿਕਸ਼ਾ ਦੇ ਵਿੱਚ ਟ੍ਰੈਵਲ ਕਰ ਰਹੇ ਸੀ ਜਿਹੜਾ ਸਿਵਲ ਲਾਈਨ ਵਾਲੀ ਵਾਰਦਾਤ ਆ ਉਹ ਚ ਅੰਜਲੀ ਨਾਮ ਦੀ ਜਿਹੜੀ ਬੇਟੀ ਆ ਉਹਦੇ ਥੋੜੀ ਸੱਟ ਵੀ ਲੱਗੀ ਸੀ ਬਟ ਸਾਡੀ ਪੁਲਿਸ ਨੂੰ ਜਦੋਂ ਹੀ ਇਨਫੋਰਮੇਸ਼ਨ ਮਿਲੀ ਇਮੀਡੀਏਟਲੀ ਸਾਰੀ ਪੁਲਿਸ ਪਾਰਟੀ ACP ਨੌਰਥ ਮਨਿੰਦਰ ਸਿੰਘ ਇੰਸਪੈਕਟਰ ਗੁਰਪ੍ਰੀਤ ਔਰ ਅਮੋਲਕ ਸਾਡੇ ਇੰਸਪੈਕਟਰ CIA ਤੇ ਇਹਨਾਂ ਦੀ ਟੀਮਾਂ ਨੇ ਬੜੀ ਮੁਸਤੈਦੀ ਨਾਲ ਇਹਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਔਰ ਜਿਹੜਾ ਮੇਨ ਮੁਲਜ਼ਮ ਹੈ ਇਹ ਸੁਰਜ ਐਲੀਅਸ ਮੰਡੀ ਕਿਉਂਕਿ ਪਿੰਡੀ ਸਹਦਾ ਤਹਿਸੀਲ ਨਾਲਾ ਦਾ ਰਹਿਣ ਵਾਲਾ ਹੈ ਅੰਮ੍ਰਿਤਸਰ ਰੂਰਲ ਦਾ ਉਹਨੂੰ ਕਾਬੂ ਕੀਤਾ ਗਿਆ ਉਹ ਪ੍ਰਾਣਾ ਮੁਲਜ਼ਮ ਹੈ ਉਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਨੇ ਤੇ ਜਿਹੜੀ ਸਿਵਲ ਲਾਈਨ ਵਾਲੀ ਵਾਰਦਾਤ ਸੀ ਜਿਸ ਮਦਰ ਐਂਡ ਡਾਟਰਿੰਗ ਇੰਗਲੈਂਡ ਤੋਂ ਜਿਹੜੇ ਨਾਗਰਿਕ ਸੀਗੇ ਯੂਕੇ ਦੇ ਉਹਨਾਂ ਨੂੰ ਜਿਹੜਾ ਟਾਰਗੇਟ ਕੀਤਾ ਸੀ ਉਹਦੇ ਚ ਇਕੱਲਾ ਹੀ ਆਪ ਸੀਗਾ ਔਰ ਜਿਹੜਾ ਪਰਸ ਦੇ ਵਿੱਚ ਆਈਫੋਨ ਸਨ ਗਲਾਸਸ ਉਹਨਾਂ ਦੇ ਕ੍ਰੈਡਿਟ ਕਾਰਡਸ ਪਾਸਪੋਰਟਸ ਔਰ ਕਰੰਸੀ ਜਿਹੜੀ ਸੀ ਫੋਰਨ ਐਂਡ ਇੰਡੀਅਨ ਦੋਨੋਂ ਉਹ ਲੈ ਚਲੀ ਗਈ ਸੀਗੀ ਤੇ ਦੂਸਰੇ ਕੇਸ ਦੇ ਵਿੱਚ ਵੀ ਇਸ ਤਰ੍ਹਾਂ ਹੀ ਇਹੀ ਆਈ ਕਾਰਡਸ ਤੇ ਫੋਰਨ ਕਰੰਸੀ ਵਗੈਰਾ ਸੀਗੀ ਤਾਂ ਜਦੋਂ ਇਹ ਮੇਨ ਮੁਲਜ਼ਮ ਨੂੰ ਫੜਿਆ ਤੇ ਇਹਦੀ ਕੁਝ ਕੁ ਜਿਹਦੇ ਉੱਤੇ ਇਹਦੇ ਨਿਸ਼ਾਨਦੇਹੀ ਦੇ ਉੱਤੇ ਰਿਕਵਰੀ ਕਰਨ ਵਾਸਤੇ ਪਰਸ ਤੇ ਹੋਰ ਆਈਟਮਸ ਦੀ ਇਸ ਏਰੀਏ ਚ सदर ਦੇ ਏਰੀਏ ਚ ਆਏ ਸੀ ਜਿੱਥੇ ਇਹਨੇ ਲੁਕਾਏ ਹੋਏ ਸੀਗੇ ਉਹ ਇਹਨੇ ਅਚਾਨਕ ਇੱਕ ਜਿਹੜਾ ਮੁਲਾਜ਼ਮ ਹੈ ਉਹਦੇ ਅਸੌਲਟ ਰਾਈਫਲ ਜਿਹੜੀ ਫੜੀ ਸੀ ਉਹਨੂੰ ਫੜ ਲਿਆ ਆਪਣੇ ਹੱਥ ਦੇ ਵਿੱਚ ਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਇੰਨੀ ਦੇਰ ਨੂੰ ਬੜੀ ਮੁਸਤੈਦੀ ਨਾਲ ਐਸਐਸ ਜਸਕਰਨ ਸਿੰਘ ਜਿਹੜਾ ਆਈਓ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਦਾ ਉਹਨੇ ਆਪਣੇ ਸਰਵਿਸ ਪਿਸਟਲ ਨਾਲ ਇਹਨੂੰ ਨਿਊਟਰਲਾਈਜ਼ ਕਰਨ ਵਾਸਤੇ نیچے ਨੂੰ ਫਾਇਰ ਕੀਤਾ ਜੋ ਇਹਦੇ ਪੈਰ ਦੇ ਵਿੱਚ ਲੱਗਿਆ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਮੇਨ ਮੁਲਜ਼ਮ ਫੜਿਆ ਗਿਆ ਤੇ ਖਿਲਾਫ ਮੁਕਦਮੇ ਪਹਿਲਾਂ ਮੈਂ ਜਿਵੇਂ ਦੱਸਿਆ ਹੋਏ ਹੈਗੇ ਨੇ ਔਰ ਦੂਸਰਾ ਦਾ ਸਾਥੀ ਜਿਹੜਾ ਮਜੀਠਾ ਰੋਡ ਵਾਲੀ ਵਾਰਦਾਤ ਚ ਫਿਕਰ ਹੋਇਆ ਉਹ ਗੁਰਕੀਰਤ ਹੈ ਉਹਨੂੰ ਵੀ ਜਲਦੀ ਫੜਿਆ ਜਾਏਗਾ ਪਰ ਬਰਾਮਦਗੀ ਟੋਟਲ ਕੰਪਲੀਟ ਹੈ ਕੁਝ ਪ੍ਰੋਪਰਟੀ ਇਹਨਾਂ ਨੇ ਡੈਮੇਜ ਕਰਤੀ ਸਪੈਸ਼ਲੀ ਆਈ ਕਾਰਡ ਸੇ ਪਾਸਪੋਰਟਸ ਉਹਦੇ ਫੋਨ ਦੇ ਵਿੱਚੋਂ ਅਸੀਂ ਸਾਰੀਆਂ ਪਿਕਚਰਸ ਜਿਹੜੀਆਂ ਲੈ ਲਈਆਂ ਉਹ ਸਾਰਾ ਐਵਿਡੈਂਸ ਸਾਡੇ ਕੋਲ ਪ੍ਰੋਪਰ ਹੈ ਤੇ ਦੋਨੋਂ ਵਿਕਟਮਸ ਨਾਲ ਪੁਲਿਸ ਇਨ ਟੱਚ ਹੈ ਔਰ ਬੜੇ ਗ੍ਰੇਟਫੁਲ ਨੇ ਬੜੀ ਉਹਨਾਂ ਨੇ ਤਾਰੀਫ ਕੀਤੀ ਹੈ ਕਿ ਅੰਮ੍ਰਿਤਸਰ ਪੁਲਿਸ ਆਪਣੇ ਕੰਮ ਦੇ ਵਿੱਚ ਕਿੰਨੀ ਮੁਸਤੈਦੀ ਨਾਲ ਕੰਮ ਕਰਦੀ ਹੈ ਔਰ ਉਹਨਾਂ ਨੂੰ ਇਮੀਡੀਏਟ ਜਿਹੜਾ ਰੈਲੀਫ ਦਿੱਤਾ ਗਿਆ